ਆ ਯਾਰ ਭੋਲਾ, ਤੂੰ ਤਾਂ ਤੁਸੀਂ ਆ ਯਾਰ।
ਜਿਹੜੇ ਆਉਂਦੇ ਨੇ ਠੀਕ ਹੈ, ਨਹੀਂ ਆਉਂਦੇ ਨਾ ਸੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ ਹਾਏ, ਮੰਗਾਂ ਨਹੀਂ ਮੰਨਦੇ, ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਦਾ ਕਰੋ ਸਿਆਪਾ, ਹਾਏ ਹਾਏ ਹਾਏ। ਦੱਬ ਕੇ ਬਿੱਟੋ, ਹਾਏ ਹਾਏ। ਗੱਲ ਨਹੀਂ ਸੁਣਦੇ, ਪੰਜਾਬ ਸਰਕਾਰ ਹਾਏ ਹਾਏ।
ਨਾਰੇ ਨਾਰੇ ਬਾਜੀ ਕਰਦਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਡੀਪੀਆਈ ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਸੁਣਦੇ, ਹਾਏ ਹਾਏ, ਮੰਗਾਂ ਨਹੀਂ ਮੰਨਦੇ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਅੱਜ ਦੀ ਰੈਲੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆਸਤੀ ਨੂੰ ਜਾ ਰਿਹਾ ਤੁਹਾਡੇ ਪਿੱਛੇ ਵੀਡੀਓ ਨੂੰ ਕੀਤਾ ਜਾ ਰਿਹਾ, ਕੀ ਮੰਗ ਹੈ?
ਮੰਗ
ਪਹਿਲਾਂ ਨਾਂ ਤੇ ਆਪਣਾ।
ਮੈਂ ਜਗਤਾਰ ਲਾਲ, ਸਮਾਣਾ ਤਹਿਸੀਲ ਦਾ ਪ੍ਰਧਾਨ ਹਾਂ ਜੀ ਮੈਂ ਫੋਰਥ ਕਲਾਸ ਇੰਪਲਾਈ ਯੂਨੀਅਨ ਦਾ। ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੀ ਕਾਲਜਾਂ ਹੈਗੀਆਂ, ਇਹਨਾਂ ਦੇ ਡੀਪੀਆਈ ਦੇ ਦੇ ਸੰਬੰਧ ਦੇ ਵਿੱਚ ਜਿਹੜੀਆਂ ਮੰਗਾਂ ਨੌਂ ਸਾਲ ਤੋਂ ਲਟਕ ਅਵਸਥਾ ਦੇ ਵਿੱਚ ਪਈਆਂ, ਉਹਦੇ ਸੰਬੰਧ ਵਿੱਚ ਅੱਜ ਸਾਰੇ ਪੰਜਾਬ ਦੇ ਜਿੰਨੇ ਵੀ ਸਰਕਾਰੀ ਕਾਲਜ ਨੇ, ਉਹਨਾਂ ਦੇ ਗੇ- ਗੇਟਾਂ ਦੇ ਮੂਹਰੇ ਪੰਜਾਬ ਸਰਕਾਰ ਤੇ ਡੀਪੀਆਈ ਦਾ ਜਿਹੜਾ ਪੁਤਲਾ ਫੂਕ ਕੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਜੋ ਫੋਰਥ ਕਲਾਸ ਦੀਆਂ ਮੰਗਾਂ ਨੇ, ਉਹ ਲੰਮਕ ਅਵਸਥਾ ਦੇ ਵਿੱਚ ਨੇ ਨੌਂ ਸਾਲ ਤੋਂ। ਜੋ ਮੀਟਿੰਗ ਇਹਨਾਂ ਨੇ ਅਠਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਸਾਨੂੰ ਇੱਕ ਮੀਟਿੰਗ ਦਿੱਤੀ ਸੀਗੀ, ਉਹ ਮੀਟਿੰਗ ਦੇ ਵਿੱਚ ਜਿਹੜੇ ਸਾਡੇ ਯੂਨੀਅਨ ਦੇ ਨੁਮਾਇੰਦੇ ਡੀਪੀਆਈ ਦਫ਼ਤਰ ਪਹੁੰਚੇ, ਪਰ ਉਹਨਾਂ ਨੂੰ ਚਾਰ ਘੰਟੇ ਵੇਟ ਕਰਾਉਣ ਤੋਂ ਬਾਅਦ ਵੀ ਜਿਹੜੀ ਉਹ ਮੀਟਿੰਗ ਜਿਹੜੀ ਹੋ ਨਹੀਂ ਸਕੀ ਸੀਗੀ। ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਸਾਰੇ ਰੋਸ ਰੈਲੀਆਂ ਗੇਟ ਦੇ ਉੱਤੇ ਪੁਤਲੇ ਫੂਕ ਕੇ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਕਰ ਰਹੇ ਹਾਂ, ਕਿਉਂਕਿ ਜਿਹੜੇ ਕਾਲਜਾਂ ਦੇ ਪ੍ਰਿੰਸੀਪਲ ਨੇ, ਜੋ ਮੰਗਾਂ ਮੰਨੀਆਂ ਵੀ ਗਈਆਂ ਨੇ, ਉਹਨਾਂ ਨੇ ਅੱਜ ਤੱਕ ਉਹ ਜਿਹੜੀਆਂ ਮੰਗਾਂ ਨੇ ਉਹ ਲਾਗੂ ਨਹੀਂ ਕੀਤੀਆਂ। ਇਸ ਕਰਕੇ ਇਹ ਰੋਸ ਰੈਲੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਪੰਜਾਬ
ਕੀ ਮੰਗਾਂ ਮੇਨ ਜਿਹੜੀ ਹੈਗੀ ਆ?
ਇਹੀ ਹੈ ਕਿ ਜਿਹੜੇ ਕ- ਕੱਚੇ ਮੁਲਾਜ਼ਮ ਹੈ ਕਾਲਜਾਂ ਦੇ ਵਿੱਚ, ਇਹਨਾਂ ਨੂੰ ਪੱਕਿਆ ਨਹੀਂ ਕੀਤਾ ਜਾ ਰਿਹਾ ਫੋਰਥ ਕਲਾਸ ਦੇ। ਇਹਨਾਂ ਦੇ ਉੱਤੇ ਜਿਹੜੇ ਬਣਦੇ ਡੀਸੀ ਰੇਟ ਦੇ ਆਪਣੇ ਉਹ ਨੇ ਹੱਕ ਨੇ, ਉਹ ਉਹਨਾਂ ਨੂੰ ਦਿੱਤੇ ਨਹੀਂ ਜਾ ਰਹੇ ਹੈਗੇ। ਇਹਨਾਂ ਮਿਨੀਮਮ ਵੇਜ ਜਿਹੜਾ ਹੈਗਾ, ਉਹ ਉਹ ਉਹਨਾਂ ਦੇ ਉੱਤੇ ਲਾਗੂ ਨਹੀਂ ਕੀਤਾ ਜਾ ਰਿਹਾ। ਮਹਿੰਗਾਈ ਭੱਤਾ ਵਗੈਰਾ ਜੋ ਵੀ ਸਰਕਾਰ ਦੇ ਨਾਲ ਸਾਡੀਆਂ ਮੰਗਾਂ, ਅਸੀਂ ਵਾਰ-ਵਾਰ ਉਹਨਾਂ ਨੂੰ ਜਿਹੜੇ ਹੈਗੇ ਆਪਣੇ ਨੋਟਿਸ ਭੇਜ ਰਹੇ ਹਾਂ, ਤੇ ਉਹ- ਉਹਨਾਂ ਦੇ ਉੱਤੇ ਕੋਈ ਗੌਰ ਨਹੀਂ ਕਰ ਰਹੀ। ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਆਂਦੇ ਹੀ ਪਹਿਲਾਂ ਜਿਹੜੇ ਅਸੀਂ ਗਰੀਬ ਤਬਕੇ ਦੇ ਜਿਹੜੇ ਫੋਰਥ ਕਲਾਸ ਦੇ ਮੁਲਾਜ਼ਮ ਨੇ, ਇਹਨਾਂ ਨੂੰ ਆਂਦੇ ਜਿਹੜੇ ਹੈਗੇ ਅਸੀਂ ਰੈਗੂਲਰ ਕਰ ਦਾਂਗੇ। ਉਸ ਦੇ ਉੱਤੇ ਵੀ ਸਰਕਾਰ ਦੀ ਕੋਈ ਗੌਰ ਨਹੀਂ, ਨਾ ਹੀ ਕੋਈ ਨਵੀਆਂ ਭਰਤੀਆਂ ਜਿਹੜੀਆਂ ਨਿਕਲੀਆਂ ਨੇ, ਉਹ ਜਿਹੜੀਆਂ ਹੈਗੀਆਂ ਪੂਰੇ ਤੌਰ ਦੇ ਵਿੱਚ ਲਾਗੂ ਨਹੀਂ ਹੋ ਰਹੀਆਂ।
ਅਗਰ ਮਸਲਾ ਕੋਈ ਹੱਲ ਨਾ ਹੋਇਆ ਆਉਣ ਵਾਲੇ ਸਮੇਂ 'ਚ ਤੁਹਾਡਾ ਫਿਰ?
ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਜਿਹੜੀ ਅ, ਦੋ ਹਜ਼ਾਰ ਸਤਾਈ ਦੇ ਵਿੱਚ ਇਹਦਾ ਜਿਹੜਾ ਨ- ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ। ਬਾਕੀ ਜਿਹੜੇ ਹੈਗੇ ਵੱਡੀਆਂ ਰੈਲੀਆਂ ਵੀ ਕਰੀਆਂ ਜਾਣਗੀਆਂ, ਭੁੱਖ ਹੜਤਾਲਾਂ ਵੀ ਕੀਤੀਆਂ ਜਾਣਗੀਆਂ, ਇਹਨਾਂ ਦੇ ਐਮਐਲਏ ਤੇ ਮੰਤਰੀਆਂ ਦੇ ਦਫ਼ਤਰਾਂ ਦੇ ਅੱਗੇ, ਘਰਾਂ ਦੇ ਅੱਗੇ ਅਸੀਂ ਰੋਸ ਰੈਲੀਆਂ ਕਰਾਂਗੇ।
ਕਿੰਨੇ ਗਿਣਤੀ 'ਚ ਮੁਲਾਜ਼ਮ ਤੁਹਾਡੇ ਵਾਂਝੇ ਹੈਗੇ ਨੇ?
ਮੁਲਾਜ਼ਮ ਤਾਂ ਤਕਰੀਬਨ ਤਕਰੀਬਨ ਇਹ ਲਾਓ ਵੀ ਸੱਠ ਸੱਤਰ ਹਜ਼ਾਰ ਮੁਲਾਜ਼ਮ ਤਾਂ ਇਹੀ ਹੈ ਜਿਹੜਾ ਕੰਟਰੈਕਟ ਦੇ ਹੈਗਾ ਪੰਜਾਬ ਦੇ ਵਿੱਚ। ਉਹਦੇ ਉੱਤੇ ਕੋਈ ਸਰਕਾਰ ਗੌਰ ਨਹੀਂ ਕਰ ਰਹੀ, ਜਦੋਂ ਕਿ ਵਾਅਦੇ ਕਰੇ ਸਰਕਾਰ ਨੇ ਕਿ ਅਸੀਂ ਆਵਾਂਗੇ ਜੀ, ਪੁਰਾਣੀ ਪੈਨਸ਼ਨ ਲਾਗੂ ਕਰ ਦਾਂਗੇ, ਕੱਚੇ ਮੁਲਾਜ਼ਮ ਪੱਕੇ ਕਰ ਦਾਂਗੇ, ਮਿਨੀਮਮ ਵੇਜ ਦੇ ਦਾਂਗੇ। ਕੁਝ ਵੀ ਜਿਹੜਾ ਸਰਕਾਰ ਨੇ ਆ ਕੇ ਕੁਝ ਨਹੀਂ ਕੀਤਾ।